ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੇ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਨਵੀਂ ਕਹਾਣੀ। ਇਹ ਦਾਲ ਚੁੱਕ ਸਾਡੇ ਅੱਗੋਂ, ਤੈਨੂੰ ਪਤਾ ਆ ਕਿ ਇਹ ਕਾਲੀ ਦਾਲ ਮੈਨੂੰ ਪਸੰਦ ਨਹੀਂ ਆ। ਕੀ ਦੇ ਦਿੱਤਾ ਤੂੰ ਸਾਨੂੰ? ਕੀ ਤੂੰ ਸਾਡੇ ਲਈ ਪਨੀਰ ਨਹੀਂ ਬਣਾਇਆ? ਅੱਜ ਤਾਂ ਅਸੀਂ ਉਹ ਖਾਣਾ ਸੀ। ਅਮਨ ਦੀ ਸੱਸ ਅਮਨ ਤੇ ਚਿੱਲਾਈ। ਮਾਂ ਜੀ, ਪਨੀਰ ਬਣਾਉਣ ਲਈ ਪਨੀਰ ਬਾਹਰੋਂ ਮੰਗਵਾਉਣਾ ਪੈਣਾ ਸੀ, ਫਿਰ ਉਹਨੂੰ ਬਣਾਉਣ ਵਿੱਚ ਕਾਫੀ ਸਮਾਂ ਲੱਗਦਾ। ਮੈਂ ਸਾਰਿਆਂ ਦੀ ਪਸੰਦ ਦਾ ਅਲੱਗ-ਅਲੱਗ ਖਾਣਾ ਨਾਸ਼ਤਾ ਬਣਾਉਂਦੇ ਬਣਾਉਂਦੇ ਥੱਕ ਜਾਂਦੀ ਹਾਂ। ਫਿਰ ਜੋ ਬਚ ਜਾਂਦਾ ਆ ਉਹ ਕੋਈ ਦੁਬਾਰਾ ਖਾਣਾ ਨਹੀਂ ਚਾਹੁੰਦਾ, ਉਹ ਵੀ ਮੇਰੇ ਢਿੱਡ ਵਿੱਚ ਹੀ ਜਾਂਦਾ ਆ। ਜੇ ਜਾਨਵਰਾਂ ਨੂੰ ਵੀ ਖਵਾਉਣਾ ਚਾਹਾਂ ਤਾਂ ਤੁਹਾਨੂੰ ਪਰੇਸ਼ਾਨੀ ਹੁੰਦੀ ਆ, ਕਿਸੇ ਗਰੀਬ ਨੂੰ ਦੇ ਦੇਵਾਂ ਤਾਂ ਤੁਹਾਡੇ ਤਾਨੇ ਸ਼ੁਰੂ ਹੋ ਜਾਂਦੇ ਆ। ਇਸ ਲਈ ਅੱਜ ਮੈਂ ਫੈਸਲਾ ਕੀਤਾ ਆ, ਸਾਰਿਆਂ ਲਈ ਇੱਕ ਹੀ ਖਾਣਾ ਬਣੂਗਾ, ਵਕਤ ਵੀ ਬਚੂਗਾ ਤੇ ਬਰਬਾਦੀ ਵੀ ਨਹੀਂ ਹੋਊਗੀ, ਤੇ ਸਭ ਤੋਂ ਵੱਧ ਕੇ ਮੈਨੂੰ ਘਰ ਦੇ ਕੰਮਾਂ ਤੋਂ ਥੋੜ੍ਹੀ ਫੁਰਸਤ ਮਿਲ ਜੂਗੀ। ਬਹੂ, ਤੂੰ ਕੋਈ ਅਨੋਖੀ ਨਹੀਂ ਆ ਜਿਹੜੀ ਸਾਰਿਆਂ ਦੀ ਪਸੰਦ ਦਾ ਅਲੱਗ-ਅਲੱਗ ਖਾਣਾ ਨਾਸ਼ਤਾ ਬਣਾਉਂਦੀ ਆ। ਸਾਰੇ ਘਰਾਂ ਦੀਆਂ ਬਹੂਆਂ ਬਣਾਉਂਦੀਆਂ ਆ, ਤੇਰੇ ਕੋਲੋਂ ਇੰਨਾ ਕੰਮ ਵੀ ਨਹੀਂ ਸੰਭਾਲਿਆ ਜਾਂਦਾ। ਮਾਂ ਜੀ, ਘਰ ਵਿੱਚ ਸਿਰਫ ਖਾਣਾ ਨਾਸ਼ਤਾ ਬਣਾਉਣ ਦਾ ਕੰਮ ਹੀ ਨਹੀਂ ਹੁੰਦਾ, ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ। ਪਹਿਲਾਂ ਕਰ ਲੈਂਦੀ ਸੀ, ਪਰ ਹੁਣ ਦੋ ਛੋਟੇ-ਛੋਟੇ ਬੱਚਿਆਂ ਦੇ ਨਾਲ-ਨਾਲ ਇਹ ਸਭ ਨਹੀਂ ਹੁੰਦਾ, ਉਹਨਾਂ ਨੂੰ ਵੀ ਵੇਖਣਾ ਪੈਂਦਾ ਆ। ਤੁਸੀਂ ਤਾਂ ਨਾ ਘਰ ਦੇ ਕੰਮਾਂ 'ਚ ਮੇਰੀ ਕੋਈ ਮਦਦ ਕਰਦੇ ਹੋ ਤੇ ਨਾ ਹੀ ਬੱਚੇ ਸਾਂਭਦੇ ਹੋ। ਉੱਤੋਂ ਤੁਹਾਡਾ ਮੁੰਡਾ ਕਦੀ ਭੁੱਲੇ ਭਟਕੇ ਆਪਣੇ ਆਪ ਇੱਕ ਗਲਾਸ ਪਾਣੀ ਪੀ ਲਵੇ ਤਾਂ ਤੁਸੀਂ ਮੈਨੂੰ ਸੁਣਾਉਣ ਲੱਗਦੇ ਹੋ, ਜਦ ਕਿ ਪਾਪਾ ਜੀ ਤੁਹਾਡੀ ਕਿੰਨੀ ਮਦਦ ਕਰਦੇ ਆ। ਹੁਣੇ ਤੁਸੀਂ ਆਪਣੀ ਕੁੜੀ ਦੇ ਘਰੋਂ ਹੋ ਕੇ ਆਏ ਹੋ ਤੇ ਕਿੰਨੇ ਗਰਵ ਨਾਲ ਸਾਰਿਆਂ ਨੂੰ ਦੱਸਦੇ ਹੋ ਕਿ ਮੇਰੀ ਧੀ ਬੜੀ ਕਿਸਮਤ ਵਾਲੀ ਆ। ਘਰ ਨੌਕਰ ਚਾਕਰ ਤਾਂ ਲੱਗੇ ਆ, ਉਹਦੇ ਬਾਵਜੂਦ ਉਹਦੀ ਸੱਸ ਨਨਾਣ ਉਹਦੇ ਨਾਲ ਲੱਗੀਆਂ ਰਹਿੰਦੀਆਂ ਆ, ਤੇ ਜਵਾਈ ਉਹ ਤਾਂ ਉਹਨੂੰ ਪਲਕਾਂ ਤੇ ਬਿਠਾ ਕੇ ਰੱਖਦਾ ਆ। ਸਵੇਰ ਦੀ ਚਾਹ ਤਾਂ ਉਹ ਖੁਦ ਹੀ ਬਣਾ ਕੇ ਸਾਰਿਆਂ ਨੂੰ ਦਿੰਦਾ ਆ। ਮੇਰੀ ਧੀ ਤਾਂ ਆਰਾਮ ਨਾਲ ਸੁੱਤੀ ਰਹਿੰਦੀ ਆ। ਜਿਵੇਂ ਇੱਥੇ ਸਾਰਿਆਂ ਤੋਂ ਲੇਟ ਸੌਂ ਕੇ ਉੱਠਦੀ ਸੀ, ਉੱਥੇ ਵੀ ਉਹ ਆਰਾਮ ਨਾਲ ਹੀ ਉੱਠਦੀ ਆ। ਘਰ ਵਿੱਚ ਇੰਨੇ ਮੈਂਬਰ ਹੋਣ ਦੇ ਬਾਵਜੂਦ ਉਹਦੇ ਕੋਲ ਵਕਤ ਹੀ ਵਕਤ ਆ। ਉਹ ਸਾਰਾ ਪਰਿਵਾਰ ਰੋਜ਼ ਕਿਤੇ ਨਾ ਕਿਤੇ ਘੁੰਮਣ ਜਾਂਦੇ ਆ। ਧੀ ਦੇ ਸੁੱਖ ਵੇਖ ਕੇ ਇੰਨੀ ਖੁਸ਼ੀ ਤੇ ਉੱਥੇ ਹੀ ਬਹੂ ਨੂੰ ਦੁਖੀ ਵੇਖ ਕੇ ਖੁਸ਼ੀ ਮਿਲਦੀ ਆ ਤੁਹਾਨੂੰ। ਅਮਨ ਇੱਕ ਸਾਹ ਵਿੱਚ ਹੀ ਇੰਨਾ ਕੁਝ ਬੋਲ ਗਈ। ਅੱਛਾ, ਮੇਰੀ ਧੀ ਨਾਲ ਤੁਲਨਾ ਕਰ ਰਹੀ ਆ ਆਪਣੀ? ਤੇਰੀਆਂ ਗੱਲਾਂ ਵਿੱਚੋਂ ਸੜਨ ਦੀ ਬੂ ਆ ਰਹੀ ਆ। ਆਪਣੀ ਕਿਸਮਤ ਨਾਲ ਤੇ ਉਹਦੀ ਕਿਸਮਤ ਨਾਲ ਆਪਣੀ ਤੁਲਨਾ ਨਾ ਕਰ। ਉਹਦੀ ਕਿਸਮਤ ਸਹੁਰੇ ਪੇਕੇ ਦੋਵਾਂ ਪਾਸੇ ਇੱਕੋ ਜਿਹੀ ਸੀ।
ਜਿਸ ਦਿਨ ਤੋਂ ਤੂੰ ਆਈ ਆ ਨਾ, ਕੁਝ ਚੰਗਾ ਨਹੀਂ ਹੋਇਆ ਇਸ ਘਰ 'ਚ। ਮੇਰੀ ਧੀ ਹਰ ਵਕਤ ਹੱਸਦੀ ਖੇਡਦੀ ਰਹਿੰਦੀ ਆ, ਤੇਰੇ ਮੂੰਹ ਤੇ ਤਾਂ ਹਰ ਵਕਤ 12 ਵਜੇ ਰਹਿੰਦੇ ਆ। ਮੈਂ ਨਾ ਤਾਂ ਤੁਲਨਾ ਕਰ ਰਹੀ ਆ ਤੇ ਨਾ ਹੀ ਮੈਨੂੰ ਕੋਈ ਜਲਣ ਹੋ ਰਹੀ ਆ। ਮੈਂ ਤਾਂ ਬਸ ਤੁਹਾਨੂੰ ਸ਼ੀਸ਼ਾ ਦਿਖਾਉਣਾ ਚਾਹੁੰਦੀ ਆ ਕਿ ਜਦੋਂ ਸਹੁਰਾ ਪਰਿਵਾਰ ਬਹੂ ਦਾ ਹਰ ਗੱਲ ਤੇ ਸਹਿਯੋਗ ਕਰੇ, ਉਹਦੀਆਂ ਖੁਸ਼ੀਆਂ ਦਾ ਧਿਆਨ ਰੱਖੇ, ਤਾਂ ਬਹੂ ਖੁਸ਼ ਹੀ ਰਹੂਗੀ। ਮੈਂ ਵੀ ਦੀਦੀ ਦੇ ਸਹੁਰੇ ਰਹਿ ਕੇ ਆਈ ਹਾਂ। ਮੈਂ ਨਹੀਂ ਵੇਖਿਆ ਕਿ ਉੱਥੇ ਹਰ ਕੰਮ ਦੀ ਜ਼ਿੰਮੇਵਾਰੀ ਸਿਰਫ ਦੀਦੀ ਦੇ ਉੱਤੇ ਆ, ਬਲਕਿ ਉਹ ਤਾਂ ਉੱਥੇ ਪੇਕਿਆਂ ਨਾਲੋਂ ਵੀ ਵੱਧ ਕੇ ਸੁੱਖ ਲੈਂਦੀ ਆ। ਤੁਸੀਂ ਹਰ ਵਕਤ ਮੇਰੇ ਸਿਰ ਤੇ ਚੁੰਨੀ ਲੈਣ ਦੇ ਪਿੱਛੇ ਹੀ ਪਏ ਰਹਿੰਦੇ ਹੋ, ਜਦ ਕਿ ਦੀਦੀ ਦੇ ਘਰ ਉਹ ਖੁਦ ਸਿਰ ਨਹੀਂ ਢੱਕਦੀ। ਪਰ ਤੁਹਾਨੂੰ ਆਪਣੀ ਸ਼ਾਨ ਵਿਖਾਉਣ ਲਈ ਮੇਰੇ ਕੋਲੋਂ ਮੇਰਾ ਸਿਰ ਜੋ ਢਕਵਾਉਣਾ ਹੁੰਦਾ ਆ। ਰਸੋਈ ਵਿੱਚ ਕੰਮ ਦੋਵੇਂ ਸੱਸ ਬਹੂ ਮਿਲ ਕੇ ਕਰਦੀਆਂ ਆ। ਦੀਦੀ ਜਦੋਂ ਤੱਕ ਸੌਂ ਕੇ ਉੱਠਦੀ ਆ, ਉਹਦੀ ਸੱਸ ਸਾਰਿਆਂ ਲਈ ਚਾਹ ਨਾਸ਼ਤਾ ਤਿਆਰ ਕਰ ਦਿੰਦੀ ਆ ਤੇ ਨਾਸ਼ਤੇ ਦੇ ਨਾਲ ਨਾਲ ਹੀ ਖਾਣੇ ਦੀ ਵੀ ਤਿਆਰੀ ਕਰ ਦਿੰਦੀ ਆ, ਬਲਕਿ ਸਬਜ਼ੀਆਂ ਵੀ ਕੱਟ ਦਿੰਦੀ ਆ। ਦੀਦੀ ਸਿਰਫ ਕਹਿਣ ਨੂੰ ਹੱਥ ਲਾਉਂਦੀ ਆ, ਬਾਕੀ ਤਾਂ ਉਹਦੀ ਸੱਸ ਜ਼ਿਆਦਾਤਰ ਕੰਮ ਨਿਪਟਾ ਹੀ ਦਿੰਦੀ ਆ। ਮੈਂ ਇੱਥੇ ਜੇ ਦਾਲ ਚਾਵਲ ਵੀ ਪਹਿਲਾਂ ਭਿਉਂ ਕੇ ਰੱਖਣਾ ਚਾਹੁੰਦੀ ਆ ਜਾਂ ਫਿਰ ਆਟਾ ਗੁੰਨ ਕੇ ਰੱਖਣਾ ਚਾਹਾਂ, ਤਾਂ ਤੁਸੀਂ ਕਹਿ ਦਿੰਦੇ ਹੋ ਕਿ ਨਾਸ਼ਤੇ ਦੇ ਵਕਤ ਸਿਰਫ ਨਾਸ਼ਤਾ ਬਣਨਾ ਚਾਹੀਦਾ ਆ, ਦਾਲ ਚੌਲ ਭਿਉਂ ਕੇ ਰੱਖਣ ਨਾਲ ਸਵਾਦ ਨਹੀਂ ਬਣਦੇ, ਰੋਟੀ ਪਹਿਲਾਂ ਆਟਾ ਗੁੰਨਣ ਨਾਲ ਵਧੀਆ ਨਹੀਂ ਬਣਦੀ ਜਿਹੜੀ ਤਾਜ਼ਾ ਆਟਾ ਗੁੰਨ ਕੇ ਬਣਦੀ ਆ। ਨਾਸ਼ਤਾ ਸਾਰਿਆਂ ਲਈ ਅਲੱਗ-ਅਲੱਗ ਬਣਾਉਣਾ ਪੈਂਦਾ ਆ। ਉਹਦੇ ਬਾਅਦ ਕੱਪੜੇ ਧੋਣੇ ਪੈਂਦੇ ਆ, ਫਿਰ ਪੂਰੇ ਘਰ ਦੀ ਸਾਫ਼ ਸਫਾਈ ਕਰਕੇ ਪੂਰੇ ਕੱਪੜੇ ਬਦਲੋ, ਫਿਰ ਚੌਂਕੇ 'ਚ ਵੜੋ। ਇਹ ਸਭ ਕਰਨ ਵਿੱਚ ਇੰਨਾ ਸਮਾਂ ਲੱਗ ਜਾਂਦਾ ਆ ਕਿ ਖਾਣਾ ਵੀ ਵਕਤ 'ਤੇ ਤਿਆਰ ਨਹੀਂ ਹੁੰਦਾ। ਫਿਰ ਵੀ ਤੁਸੀਂ ਮੈਨੂੰ ਹੀ ਗੱਲਾਂ ਕਰਦੇ ਹੋ ਕਿ ਤੇਰਾ ਸਹੁਰਾ 12 ਵਜੇ ਖਾਣਾ ਖਾਂਦਾ ਆ, ਯਾਦ ਰੱਖੀਂ ਉਹ ਖਾਣ ਤੋਂ ਬਗੈਰ ਵਾਪਸ ਨਾ ਜਾਵੇ। ਉਦੋਂ ਹੀ ਖਾਣੇ ਦੀ ਟਾਈਮਿੰਗ ਸ਼ੁਰੂ ਹੋ ਜਾਂਦੀ ਆ, ਫਿਰ ਚਾਹੇ ਕੋਈ ਜਦੋਂ ਵੀ ਆਵੇ, ਪਰ ਮੈਨੂੰ ਤਾਂ ਉਸੇ ਵਕਤ ਖਾਣਾ ਤਿਆਰ ਕਰਨਾ ਹੀ ਪੈਂਦਾ ਆ ਨਾ। ਉਹਦੇ ਵਿੱਚ ਵੀ ਤੁਸੀਂ ਸੁਣਾ ਸੁਣਾ ਕੇ ਮੇਰੇ ਹੱਥ ਪੈਰ ਢਿੱਲੇ ਕਰ ਦਿੰਦੇ ਹੋ। ਫਿਰ ਸਭ ਨੂੰ ਕਹੋਗੇ ਕਿ ਸਾਡੀ ਬਹੂ ਨੂੰ ਤਾਂ ਘਰ ਦੇ ਚਾਰ ਜੀਆਂ ਦਾ ਖਾਣਾ ਬਣਾਉਣਾ ਪੈਂਦਾ ਆ, ਤਾਂ ਇਹ ਪਰੇਸ਼ਾਨ ਹੋ ਜਾਂਦੀ ਆ। ਜੇ ਤੁਸੀਂ ਮੇਰੇ ਸਿਰ ਤੇ ਖੜੀ ਰਹਿ ਕੇ ਮੇਰੇ ਨੱਕ 'ਚ ਦਮ ਕਰੋਗੇ ਤਾਂ ਮੈਨੂੰ ਜੋ ਆਉਂਦਾ ਆ ਮੈਂ ਤਾਂ ਉਹ ਵੀ ਭੁੱਲ ਜਾਂਦੀ ਆ। ਖੁਦ ਤਾਂ ਤੁਸੀਂ ਕਦੀ ਕੋਈ ਸਬਜ਼ੀ ਵੀ ਕੱਟ ਕੇ ਨਹੀਂ ਦਿੰਦੇ ਤੇ ਮੈਨੂੰ ਜਦੋਂ ਤੱਕ ਖਾਣ ਦਾ ਵਕਤ ਨਹੀਂ ਹੋ ਜਾਂਦਾ, ਉਦੋਂ ਤੱਕ ਖਾਣੇ ਦੀ ਕੋਈ ਤਿਆਰੀ ਵੀ ਨਹੀਂ ਕਰਨ ਦਿੰਦੇ। ਅੱਜ ਤਾਂ ਲੱਗ ਰਿਹਾ ਸੀ ਕਿ ਅਮਨ ਆਪਣੇ ਮਨ ਦੀ ਪੂਰੀ ਭੜਾਸ ਕੱਢ ਕੇ ਰਹੂਗੀ, ਪਰ ਸੱਸ ਵੀ ਇੰਨੀ ਆਸਾਨੀ ਨਾਲ ਹਾਰ ਮੰਨਣ ਵਾਲੀ ਨਹੀਂ ਸੀ। ਬਹੂ, ਉਹਦੇ ਘਰ ਦੇ ਨਿਯਮ ਕਾਇਦੇ ਵੱਖ ਆ, ਮੇਰੇ ਇੱਥੇ ਵੱਖ ਆ, ਤੇ ਅਸੀਂ ਕਿਸੇ ਦੇ ਲਈ ਆਪਣੇ ਨਿਯਮਾਂ ਨੂੰ ਨਹੀਂ ਬਦਲ ਸਕਦੇ। ਤੂੰ ਇੱਕ ਵਾਰ ਉਹਨਾਂ ਦੇ ਘਰ ਕੀ ਹੋ ਕੇ ਆ ਗਈ ਆ, ਉਦੋਂ ਦੀ ਹਰ ਗੱਲ ਵਿੱਚ ਉਹਨਾਂ ਵਰਗੀ ਬਰਾਬਰੀ ਕਰਨ ਲੱਗੀ ਆ।
ਪਰ ਕੰਨ ਖੋਲ੍ਹ ਕੇ ਸੁਣ ਲੈ, ਅਸੀਂ ਨਾ ਬਦਲੇ ਆਂ ਤੇ ਨਾ ਹੀ ਬਦਲਾਂਗੇ। ਤੁਸੀਂ ਚਾਹੇ ਨਾ ਬਦਲੋ, ਪਰ ਅੱਜ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਕੇ ਰਹੂੰਗੀ ਕਿ ਤੁਹਾਡੀ ਬਹੂ ਇਹੋ ਜਿਹੀ ਕਿਉਂ ਆ ਤੇ ਤੁਹਾਡੀ ਧੀ ਉਹੋ ਜਿਹੀ ਕਿਉਂ ਨਹੀਂ ਆ। ਦੀਦੀ ਦੀ ਸੱਸ ਕਿਸੇ ਗੱਲ ਦਾ ਤਾਅਨਾ ਵੀ ਨਹੀਂ ਦਿੰਦੀ। ਉੱਥੇ ਜੀਜਾ ਜੀ, ਉਹਦਾ ਭਰਾ ਆਪਣੇ ਸਾਰੇ ਕੰਮ ਖੁਦ ਹੀ ਕਰਦੇ ਆ। ਜਦੋਂ ਮੈਂ ਉੱਥੇ ਸੀ ਤਾਂ ਮੈਨੂੰ ਤੇ ਦੀਦੀ ਤੇ ਉਹਦੀ ਸੱਸ ਤਿੰਨਾਂ ਨੂੰ ਵਾਇਰਸ ਹੋ ਗਿਆ ਸੀ। ਉਸ ਵਕਤ ਚਾਰੇ ਪਾਸੇ ਬਹੁਤ ਵਾਇਰਸ ਫੈਲਿਆ ਸੀ, ਪਰ ਕਿਸੇ ਨੇ ਸਾਨੂੰ ਤਿੰਨਾਂ ਨੂੰ ਬੈੱਡ ਤੋਂ ਥੱਲੇ ਪੈਰ ਨਹੀਂ ਰੱਖਣ ਦਿੱਤਾ। ਸਾਰੇ ਕੰਮ ਘਰ ਦੇ ਮਰਦ ਮਿਲ ਜੁਲ ਕੇ ਕਰਦੇ ਸੀ। ਸੱਚਮੁੱਚ ਮੈਨੂੰ ਇੰਨਾ ਵਧੀਆ ਲੱਗਾ ਸੀ ਕਿ ਇਹ ਹੁੰਦਾ ਆ ਸਹੁਰਾ ਘਰ, ਜਿੱਥੇ ਬਹੂ ਦਾ ਦੁੱਖ ਦਰਦ ਸਮਝਿਆ ਜਾਂਦਾ ਆ। ਫਿਰ ਹੀ ਤਾਂ ਬਹੂ ਹਰਦਮ ਹੱਸਦੀ ਮੁਸਕਰਾਉਂਦੀ ਰਹਿੰਦੀ ਆ। ਸ਼ਾਮ ਨੂੰ ਜੀਜਾ ਜੀ ਦੇ ਦੁਕਾਨ ਤੋਂ ਆਉਂਦਿਆਂ ਹੀ ਆਂਟੀ ਜੀ ਖੁਦ ਹੀ ਬਹੂ ਨੂੰ ਬੇਟੇ ਦੇ ਪਿੱਛੇ ਪਿੱਛੇ ਕਮਰੇ 'ਚ ਭੇਜ ਦਿੰਦੀ ਆ। ਤੁਹਾਡੇ ਵਾਂਗ ਬੇਟੇ ਬਹੂ ਦੇ ਹੱਸਣ ਬੋਲਣ ਤੇ ਨਿਗਾਹ ਨਹੀਂ ਰੱਖਦੇ। ਤੁਹਾਨੂੰ ਤਾਂ ਸਾਡਾ ਇਕੱਠਿਆਂ ਦਾ ਖਾਣਾ ਖਾਣਾ ਵੀ ਹਜਮ ਨਹੀਂ ਹੁੰਦਾ, ਜਦ ਕਿ ਤੁਸੀਂ ਖੁਦ ਪਾਪਾ ਜੀ ਤੋਂ ਬਿਨਾਂ ਇੱਕ ਵਾਰ ਵੀ ਖਾਣਾ ਨਹੀਂ ਖਾਂਦੇ। ਪਰ ਬਹੂ ਬੇਟੇ ਦੇ ਇਕੱਠੇ ਖਾਣਾ ਖਾਣ ਵਿੱਚ ਤੁਹਾਨੂੰ ਪਰੇਸ਼ਾਨੀ ਹੋ ਜਾਂਦੀ ਆ। ਤੁਹਾਡਾ ਬੇਟਾ ਤੁਹਾਡੇ ਸਾਹਮਣੇ ਮੇਰੇ ਵੱਲ ਹੱਸ ਕੇ ਵੀ ਨਹੀਂ ਵੇਖ ਸਕਦਾ। ਅਮਨ ਆਪਣੀ ਗੱਲ ਕਹਿ ਹੀ ਰਹੀ ਸੀ ਕਿ ਫੋਨ ਵੱਜ ਗਿਆ। ਜਦੋਂ ਤੱਕ ਅਮਨ ਫੋਨ ਚੁੱਕਦੀ, ਉਦੋਂ ਤੱਕ ਸੱਸ ਨੇ ਫਟਾਫਟ ਫੋਨ ਚੁੱਕ ਲਿਆ ਤੇ ਆਪਣੀ ਕੁੜੀ ਦਾ ਨਾਂ ਵੇਖਦੇ ਹੀ ਉਹਦੇ ਚਿਹਰੇ ਦੀ ਚਮਕ ਦੁੱਗਣੀ ਹੋ ਗਈ। ਉਹ ਆਪਣੀ ਕੁੜੀ ਨੂੰ ਅਮਨ ਦੀਆਂ ਸ਼ਿਕਾਇਤਾਂ ਕਰਨ ਲੱਗੀ। ਹੈਲੋ ਮਾਂ, ਕੀ ਹਾਲ ਆ ਤੁਹਾਡਾ ਤੇ ਭਾਬੀ ਦਾ ਕੀ ਹਾਲ ਆ? ਜੋਤੀ ਨੇ ਖੁਸ਼ੀ ਨਾਲ ਪੁੱਛਿਆ। ਸਾਡੀ ਤਾਂ ਪੁੱਛ ਹੀ ਨਾ, ਬਹੂ ਦੀਆਂ ਗੱਲਾਂ ਸੁਣ ਸੁਣ ਰਹੀ ਹਾਂ ਮੈਂ। ਜ਼ੁਬਾਨ ਲੜਾਉਣ ਵਿੱਚ ਤਾਂ ਉਹਦੇ ਨਾਲ ਕੋਈ ਜਿੱਤ ਨਹੀਂ ਸਕਦਾ। ਮਾੜੀ ਜਿਹੀ ਕੋਈ ਗੱਲ ਕਹਿ ਦੋ, ਫਿਰ ਸ਼ੁਰੂ ਹੋ ਜਾਂਦੀ ਆ। ਮਾਂ, ਇਹ ਕੰਮ ਤੁਸੀਂ ਕਰਦੇ ਸੀ, ਅੱਜ ਭਾਬੀ ਕਿਵੇਂ ਕਰਨ ਲੱਗ ਪਈ? ਤੁਸੀਂ ਤਾਂ ਇਵੇਂ ਦੱਸ ਰਹੇ ਹੋ ਜਿਵੇਂ ਮੈਂ ਭਾਬੀ ਦੇ ਨਾਲ ਨਹੀਂ ਰਹੀ। ਪੂਰੇ 5 ਸਾਲ ਰਹੀ ਹਾਂ ਉਹਨਾਂ ਦੇ ਨਾਲ। ਆਪਣੀਆਂ ਅੱਖਾਂ ਨਾਲ ਵੇਖਿਆ ਆ ਕਿ ਤੁਸੀਂ ਕੁਝ ਵੀ ਕਹਿੰਦੇ ਸੀ, ਉਹ ਇੱਕ ਕੰਨ ਚੋਂ ਸੁਣਦੇ ਸੀ ਤੇ ਦੂਜੇ ਕੰਨੋਂ ਕੱਢ ਦਿੰਦੇ ਸੀ ਤੇ ਕੰਮ ਵਿੱਚ ਲੈਂਦੇ ਸੀ। ਮੈਂ ਤਾਂ ਆਪਣੇ ਸਹੁਰੇ ਆ ਕੇ ਵੇਖਿਆ ਆ ਕਿ ਮੇਰੀ ਭਾਬੀ ਕਿੰਨੀ ਚੰਗੀ ਆ। ਅੱਜ ਉਹਦੇ ਸਬਰ ਦਾ ਬੰਨ੍ਹ ਟੁੱਟ ਗਿਆ ਹੋਊਗਾ, ਇਸੇ ਲਈ ਬੋਲ ਪਈ। ਸਹੀ ਆ, ਕਦੀ-ਕਦੀ ਮਨ ਵਿੱਚ ਦੱਬੀਆਂ ਗੱਲਾਂ ਵੀ ਕਹਿ ਦੇਣੀਆਂ ਚਾਹੀਦੀਆਂ ਆ। ਇਹਦੇ ਨਾਲ ਇਨਸਾਨ ਦਾ ਦਿਲ ਹਲਕਾ ਹੋ ਜਾਂਦਾ ਆ। ਪਹਿਲਾਂ ਉਹ ਹੱਸਦੇ ਹੋਏ ਕੰਮ ਕਰ ਦਿੰਦੀ ਸੀ, ਤੁਹਾਡੀ ਹਰ ਗੱਲ ਸਹਿ ਵੀ ਲੈਂਦੀ ਸੀ, ਪਰ ਮਾਂ, ਹੁਣ ਉਹ ਦੋ ਬੱਚਿਆਂ ਦੀ ਮਾਂ ਬਣ ਗਈ ਆ। ਉਹਨੂੰ ਉਹਨਾਂ ਦੋਵਾਂ ਨੂੰ ਵੀ ਸਾਂਭਣਾ ਪੈਂਦਾ ਆ। ਤੁਸੀਂ ਤਾਂ ਉਹਦੀ ਕੋਈ ਕੰਮ ਵਿੱਚ ਮਦਦ ਨਹੀਂ ਕਰਵਾਉਂਦੇ ਹੋਵੋਗੇ, ਇਸੇ ਲਈ ਗੁੱਸੇ ਨਾਲ ਜਵਾਬ ਦੇ ਦਿੱਤਾ ਹੋਊਗਾ। ਮੈਂ ਵੀ ਤਾਂ ਤੁਹਾਨੂੰ ਜਵਾਬ ਦੇ ਹੀ ਦਿੰਦੀ ਸੀ। ਸਮਝ ਲਿਓ ਧੀ ਨੇ ਜਵਾਬ ਦਿੱਤਾ ਤੇ ਮਾਫ ਕਰ ਦਿਓ।
ਜੋਤੀ ਨੇ ਆਪਣੀ ਮਾਂ ਨੂੰ ਸਮਝਾਉਂਦੇ ਹੋਏ ਕਿਹਾ। "ਲੈ, ਤੂੰ ਤਾਂ ਮੇਰੀ ਧੀ ਆ ਤੇ ਪੱਖ ਆਪਣੀ ਭਾਬੀ ਦਾ ਲੈ ਰਹੀ ਆ। ਲੱਗਦਾ ਆ ਜ਼ਰੂਰ ਕੋਈ ਜਾਦੂ ਟੂਣਾ ਕੀਤਾ ਆ ਮੇਰੇ ਬੱਚਿਆਂ ਤੇ। ਪਹਿਲਾਂ ਹੀ ਤੇਰਾ ਛੋਟਾ ਭਰਾ ਘੱਟ ਨਹੀਂ ਸੀ, ਭਾਬੀ ਦੀ ਤਰਫਦਾਰੀ ਕਰਦਾ ਰਹਿੰਦਾ ਆ, ਹੁਣ ਤੂੰ ਵੀ ਬੋਲਣ ਲੱਗੀ ਆ।" "ਮਾਂ, ਮੈਂ ਕੋਈ ਤਰਫਦਾਰੀ ਨਹੀਂ ਕਰ ਰਹੀ, ਬਲਕਿ ਜੋ ਸਹੀ ਆ ਉਹ ਕਹਿ ਰਹੀ ਆ। ਹੁਣ ਤਾਂ ਬਦਲ ਜਾ, ਨਹੀਂ ਤਾਂ ਕੱਲ੍ਹ ਨੂੰ ਛੋਟੀ ਬਹੂ ਦੇ ਆਉਂਦਿਆਂ ਹੀ ਛੋਟਾ ਭਰਾ ਵੱਖ ਹੋ ਜਾਊਗਾ। ਉਹ ਜਦੋਂ ਭਾਬੀ ਦੇ ਲਈ ਬੋਲ ਸਕਦਾ ਆ ਤਾਂ ਆਪਣੀ ਪਤਨੀ ਲਈ ਤਾਂ ਜ਼ਰੂਰ ਬੋਲੂਗਾ ਹੀ। ਸਾਡੇ ਘਰ ਦਾ ਮਾਹੌਲ ਵੇਖ ਕੇ ਕੁਝ ਤਾਂ ਸਿੱਖ। ਧੀ ਨੂੰ ਸੁਖੀ ਵੇਖ ਕੇ ਉਹਦੀ ਚੰਗੀ ਕਿਸਮਤ ਦੀ ਵਾਹ ਵਾਹੀ ਤੇ ਬਹੂ ਨੂੰ ਦੁਖੀ ਰੱਖ ਕੇ ਉਹਦੀ ਖਰਾਬ ਕਿਸਮਤ ਨੂੰ ਕੋਸਦੀ ਆ, ਜਦ ਕਿ ਮਾਂ ਬਹੂ ਦੀ ਚੰਗੀ ਕਿਸਮਤ ਦਾ ਜ਼ਿੰਮਾ ਤਾਂ ਸਹੁਰੇ ਪਰਿਵਾਰ ਤੇ ਹੀ ਹੁੰਦਾ ਆ। ਇਹ ਧੋਖਾ ਹੀ ਤਾਂ ਹੁੰਦਾ ਆ ਕਿ ਜਦੋਂ ਵਿਆਹ ਕਰਨਾ ਹੁੰਦਾ ਆ ਉਦੋਂ ਤਾਂ ਵੱਡੇ ਵੱਡੇ ਵਾਅਦੇ, ਜਿਵੇਂ ਹੀ ਵਿਆਹ ਹੋ ਕੇ ਬਹੂ ਆਪਣੇ ਘਰ ਆ ਜਾਂਦੀ ਆ ਤਾਂ ਉਹਦੀ ਹਰ ਗੱਲ ਵਿੱਚ ਟੋਕਾ ਟਕਾਈ, ਗਲਤੀ ਕੱਢਣੀ ਸ਼ੁਰੂ, ਉਹਨੂੰ ਚੈਨ ਨਾਲ ਨਾ ਬੈਠਣ ਦੇਣਾ ਨਾ ਖਲੋਣ ਦੇਣਾ। ਜੋਤੀ ਲਗਾਤਾਰ ਮਾਂ ਨੂੰ ਸਮਝਾਉਣ ਲੱਗੀ ਸੀ, ਪਰ ਹਜੇ ਉਹਦੀ ਮਾਂ ਸਮਝ ਨਹੀਂ ਰਹੀ ਸੀ। ਉਦੋਂ ਤੱਕ ਅਮਨ ਦਾ ਦਿਓਰ ਵੀ ਆ ਗਿਆ ਤੇ ਮਾਂ ਧੀ ਦੀ ਗੱਲ ਵਿੱਚ ਸ਼ਾਮਿਲ ਹੋ ਗਿਆ। "ਮਾਂ, ਇੱਕ ਗੱਲ ਸਾਫ਼-ਸਾਫ਼ ਸੁਣ ਲੈ ਕਿ ਤੁਸੀਂ ਜਿਹੋ ਜਿਹਾ ਵਿਹਾਰ ਭਾਬੀ ਨਾਲ ਕਰਦੇ ਹੋ, ਜੇ ਉਹੋ ਜਿਹਾ ਵਿਹਾਰ ਮੇਰੀ ਪਤਨੀ ਨਾਲ ਕੀਤਾ ਤਾਂ ਮੈਂ ਨਹੀਂ ਸਹਿਣ ਕਰੂੰਗਾ। ਉਹ ਤਾਂ ਭਾਬੀ ਆ ਜਿਹੜੀ ਹਰ ਗੱਲ ਚੁੱਪਚਾਪ ਸੁਣ ਲੈਂਦੀ ਆ, ਪਰ ਮੇਰੀ ਪਤਨੀ ਤਾਂ ਬਾਅਦ ਵਿੱਚ ਬੋਲੂਗੀ। ਮੈਂ ਹੀ ਤੁਹਾਨੂੰ ਨਹੀਂ ਬੋਲਣ ਦੇਵਾਂਗਾ, ਉਹਨੂੰ ਰਾਣੀ ਬਣਾ ਕੇ ਰੱਖੂੰਗਾ, ਭਾਬੀ ਵਾਂਗ ਨੌਕਰਾਣੀ ਨਹੀਂ।" ਹੁਣ ਅਮਨ ਦੀ ਸੱਸ ਛੋਟੇ ਮੁੰਡੇ ਦੀ ਗੱਲ ਸੁਣ ਕੇ ਦੰਗ ਹੀ ਰਹਿ ਗਈ ਕਿ ਹਜੇ ਤਾਂ ਬਹੂ ਆਈ ਵੀ ਨਹੀਂ ਤਾਂ ਇਹਦਾ ਇਹ ਹਾਲ ਆ, ਜਦੋਂ ਆ ਜਾਊਗੀ ਫਿਰ ਇਹ ਕੀ ਕਰੂਗਾ। ਉਦੋਂ ਤੱਕ ਉਧਰੋਂ ਜੋਤੀ ਨੇ ਫੋਨ ਤੇ ਆਪਣੇ ਭਰਾ ਦੀ ਗੱਲ ਸੁਣ ਲਈ ਤੇ ਹੱਸਦੇ ਹੋਏ ਬੋਲੀ, "ਵੇਖਿਆ ਮਾਂ, ਮੈਂ ਜੋ ਕਹਿ ਰਹੀ ਸੀ, ਬਿਲਕੁਲ ਸਹੀ ਗੱਲ ਆ। ਛੋਟਾ ਵੱਡੇ ਵੀਰ ਵਾਂਗ ਨਹੀਂ ਆਪਣੀ ਪਤਨੀ ਨੂੰ ਅਣਦੇਖਿਆ ਨਹੀਂ ਕਰੂਗਾ। ਕਿਉਂ ਨਾ ਰੱਖਾਂ ਆਪਣੀ ਪਤਨੀ ਦਾ ਧਿਆਨ ਮੈਂ? ਸਾਡੇ ਘਰ ਦੀ ਪਰੰਪਰਾ ਰਹੀ ਆ ਕਿ ਘਰ ਦੇ ਮਰਦ ਆਪਣੀਆਂ ਪਤਨੀਆਂ ਦਾ ਧਿਆਨ ਰੱਖਦੇ ਆ। ਉਹ ਤਾਂ ਵੱਡਾ ਭਰਾ ਪਤਾ ਨਹੀਂ ਕਿਹੋ ਜਿਹਾ ਆ ਜਿਹੜਾ ਆਪਣੀ ਪਤਨੀ ਨੂੰ ਮਾਂ ਦੇ ਭਰੋਸੇ ਛੱਡ ਦਿੰਦਾ ਆ। ਇਸੇ ਲਈ ਮਾਂ ਉਹਨਾਂ ਤੇ ਆਪਣੀ ਮਨਮਰਜ਼ੀ ਚਲਾਉਂਦੀ ਰਹਿੰਦੀ ਆ। ਸ਼ੁਕਰ ਮਨਾ ਮਾਂ, ਵੱਡੀ ਭਾਬੀ ਇੰਨਾ ਹੀ ਬੋਲੀ ਆ। ਮੈਂ ਸਾਹਮਣੇ ਹੁੰਦਾ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਯਾਦ ਦਵਾ ਦਿੰਦਾ ਜਿਹੜੀਆਂ ਤੁਸੀਂ ਭੁੱਲ ਗਏ ਸੀ।" ਉਹ ਸ਼ਰਾਰਤ ਨਾਲ ਬੋਲਿਆ। "ਤੇਰੇ ਉੱਤੇ ਤਾਂ ਮਾਂ ਉਹ ਕਹਾਵਤ ਬਿਲਕੁਲ ਸਹੀ ਬਹਿ ਰਹੀ ਆ, ਲਾਇਕ ਪੁੱਤ ਦੇ ਪੈਰ ਪੰਘੂੜੇ ਵਿੱਚ ਹੀ ਦਿਖ ਜਾਂਦੇ ਆ। ਇਸੇ ਲਈ ਕਹਿ ਰਹੀ ਆ ਮਾਂ, ਹੁਣ ਤਾਂ ਸੁਧਰ ਜਾ, ਭਾਬੀ ਨੂੰ ਵੱਖ ਹੋਣ ਲਈ ਮਜਬੂਰ ਨਾ ਕਰ।" ਤਾਂ ਅਮਨ ਦੀ ਸੱਸ ਬੋਲੀ, "ਹੁਣ ਤਾਂ ਮੈਨੂੰ ਸੱਚਮੁੱਚ ਲੱਗਦਾ ਆ ਤੁਹਾਡੇ ਦੋਵਾਂ ਤੇ ਉਹਨੇ ਜ਼ਰੂਰ ਕੋਈ ਜਾਦੂ ਟੂਣਾ ਕੀਤਾ ਆ, ਜਿਹੜਾ ਤੁਸੀਂ ਦੋਵੇਂ ਇੱਕ ਹੀ ਸੁਰ ਵਿੱਚ ਬੋਲ ਰਹੇ ਹੋ। ਸੁਣ ਰਹੀ ਹੋਊਗੀ ਤਾਂ ਸਿਰ ਤੇ ਬਹਿ ਕੇ ਨੱਚੂਗੀ।
ਸਿਰ ਤੇ ਨੱਚੂਗੀ ਨਹੀਂ ਮਾਂ, ਬਲਕਿ ਦਿਲੋਂ ਇੱਜ਼ਤ ਕਰੂਗੀ, ਜਿਵੇਂ ਮੈਂ ਕਰਦੀ ਹਾਂ ਆਪਣੇ ਸਹੁਰਿਆਂ ਦੀ। ਹੁਣ ਛੱਡ ਦੇ ਉਹਨਾਂ ਨੂੰ, ਇੰਨੇ ਸਾਲਾਂ ਤੋਂ ਘਰ ਸਾਂਭ ਰਹੀ ਆ, ਹੁਣ ਆਪਣੇ ਹਿਸਾਬ ਨਾਲ ਕੰਮ ਕਰਨ ਦੇ, ਜਿਹਦੇ ਨਾਲ ਉਹਨੂੰ ਵੀ ਥੋੜ੍ਹਾ ਵਕਤ ਮਿਲੇ। ਤੁਹਾਨੂੰ ਕਿੰਨੀ ਵਾਰ ਕਿਹਾ ਆ, ਆਦਤ ਹਰ ਚੀਜ਼ ਦੀ ਬੁਰੀ ਹੁੰਦੀ ਆ। ਤੁਸੀਂ ਭਾਬੀ ਨੂੰ ਕਦੀ ਨਾਸ਼ਤੇ ਦੇ ਨਾਲ ਖਾਣੇ ਦੀ ਤਿਆਰੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ, ਪਰ ਹੁਣ ਕਰਨ ਦਿਓ ਜਰਾ। ਪਹਿਲਾਂ ਤਿਆਰੀ ਕਰਨ ਨਾਲ ਖਾਣੇ ਦਾ ਸਵਾਦ ਨਹੀਂ ਬਦਲ ਜਾਂਦਾ? ਆਖਿਰ ਤੁਸੀਂ ਵੀ ਤਾਂ ਜਦੋਂ ਕਰਦੇ ਸੀ ਤਾਂ ਮੈਨੂੰ ਯਾਦ ਆ ਕਿ ਤੁਸੀਂ ਸਵੇਰ ਦਾ ਖਾਣਾ ਨਾਸ਼ਤੇ ਦੇ ਨਾਲ ਹੀ ਬਣਾ ਕੇ ਰੱਖ ਦਿੰਦੇ ਸੀ ਤੇ ਸ਼ਾਮ ਨੂੰ ਤੁਸੀਂ ਪਾਪਾ ਦੇ ਨਾਲ ਮੰਦਰ ਜਾਣਾ ਹੁੰਦਾ ਸੀ ਤਾਂ 4 ਵਜੇ ਹਰ ਹਾਲ ਵਿੱਚ ਬਣਾ ਕੇ ਖਾਣਾ ਰੱਖਦੇ ਸੀ। ਪਰ ਭਾਬੀ ਲਈ ਪਤਾ ਨਹੀਂ ਕਿਉਂ ਪਰੇਸ਼ਾਨੀਆਂ ਵਧਾਈਆਂ ਆ ਤੁਸੀਂ। ਤੁਹਾਨੂੰ ਉਹਨਾਂ ਦੀਆਂ ਪਰੇਸ਼ਾਨੀਆਂ ਦਿਖਾਈ ਨਹੀਂ ਦਿੰਦੀਆਂ, ਜਾਂ ਫਿਰ ਤੁਸੀਂ ਜਾਣਬੁੱਝ ਕੇ ਅਣਜਾਣ ਬਣਦੇ ਹੋ। ਦਾਦੀ ਨੇ ਤੁਹਾਨੂੰ ਪਰੇਸ਼ਾਨ ਕੀਤਾ ਸੀ, ਉਹਦੇ ਵਿੱਚ ਭਾਬੀ ਦੀ ਕੀ ਗਲਤੀ, ਜੋ ਤੁਸੀਂ ਆਪਣੇ ਨਾਲ ਹੋਏ ਦੁਰਵਿਹਾਰ ਦੇ ਗਿਣ ਗਿਣ ਕੇ ਬਦਲੇ ਲੈ ਰਹੇ ਹੋ? ਸਾਡੇ ਇੱਥੇ ਸਾਰਿਆਂ ਲਈ ਇੱਕੋ ਤਰ੍ਹਾਂ ਦਾ ਖਾਣਾ ਬਣਦਾ ਆ, ਇਹ ਨਹੀਂ ਕਿ ਸਾਰਿਆਂ ਦਾ ਵੱਖੋ ਵੱਖ ਖਾਣਾ ਬਣੇ, ਸਾਰਿਆਂ ਦੀਆਂ ਵੱਖੋ ਵੱਖ ਫਰਮਾਇਸ਼ਾਂ ਪੂਰੀਆਂ ਹੋਣ। ਇਹ ਘਰ ਆ, ਕੋਈ ਹੋਟਲ ਨਹੀਂ ਜਿਹੜਾ 24 ਘੰਟੇ ਸਾਰਿਆਂ ਦੀਆਂ ਅਲੱਗ-ਅਲੱਗ ਪਸੰਦ ਦਾ ਖਾਣਾ ਬਣਦਾ ਰਹੂ। ਕਦੀ-ਕਦੀ ਖੁਦ ਹੀ ਵੀਰ ਦੇ ਨਾਲ ਉਹਨੂੰ ਬਾਹਰ ਭੇਜ ਦਿਆ ਕਰ। ਬੱਚਿਆਂ ਨੂੰ ਤੁਸੀਂ ਸਾਂਭ ਲਿਆ ਕਰੋ। ਮੇਰਾ ਸਮਝਾਉਣ ਦਾ ਕੰਮ ਸੀ, ਸਮਝਾ ਦਿੱਤਾ। ਜਦੋਂ ਤੁਹਾਨੂੰ ਕੋਈ ਪਰੇਸ਼ਾਨੀ ਹੋਈ ਤਾਂ ਭਾਬੀ ਹੀ ਕੰਮ ਆਊਗੀ, ਮੈਂ ਤਾਂ ਇੱਥੇ ਦੂਰ ਬੈਠੀ ਆਂ। ਇਸ ਲਈ ਉਹਨਾਂ ਦੇ ਦਿਲ ਵਿੱਚ ਜਗ੍ਹਾ ਬਣਾ ਕੇ ਰੱਖੋ, ਨਾ ਕਿ ਉਹਨਾਂ ਦੇ ਦਿਲ ਤੋਂ ਉਤਰ ਜਾਓ। ਤੇ ਜਿਵੇਂ ਉਹਨਾਂ ਨੇ ਅੱਜ ਤੁਹਾਨੂੰ ਜਵਾਬ ਦਿੱਤਾ ਆ, ਅੱਗੇ ਵੀ ਦਊਗੀ ਤੇ ਉਹਦੀ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ, ਕਿਉਂਕਿ ਭਾਬੀ ਪਹਿਲਾਂ ਕਦੀ ਇਹੋ ਜਿਹੀ ਨਹੀਂ ਸੀ, ਤੁਹਾਡੀ ਵਜ੍ਹਾ ਨਾਲ ਹੋ ਗਈ ਆ। ਅੱਜ ਤਾਂ ਮੇਰੇ ਬੱਚਿਆਂ ਨੇ ਹੀ ਮੈਨੂੰ ਸਹੀ ਰਾਹ ਦਿਖਾ ਦਿੱਤੀ ਆ। ਇੱਕਦਮ ਤਾਂ ਨਹੀਂ, ਪਰ ਹੌਲੀ-ਹੌਲੀ ਕੋਸ਼ਿਸ਼ ਕਰੂੰਗੀ ਬਦਲਾਵ ਲਿਆਉਣ ਦੀ। ਮੈਨੂੰ ਵੀ ਸਮਝ ਆ ਗਿਆ ਆ ਕਿ ਮੇਰੇ ਛੋਟੇ ਨਵਾਬ ਦੇ ਰੰਗ ਢੰਗ ਹੁਣੇ ਹੀ ਨਜ਼ਰ ਆ ਰਹੇ ਆ, ਜਦ ਕਿ ਮੇਰਾ ਵੱਡਾ ਪੁੱਤ ਤਾਂ ਅੱਜ ਤੱਕ ਕਦੀ ਨਹੀਂ ਬੋਲਿਆ ਸੀ ਤੇ ਬਹੂ ਵੀ ਮੇਰੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੀ ਸੀ। ਇਸੇ ਲਈ ਮੈਨੂੰ ਤਾਂ ਉਹਨਾਂ ਦੀ ਕੀਮਤ ਸਮਝਣੀ ਪਊਗੀ, ਨਹੀਂ ਤਾਂ ਇਹ ਦੋਵੇਂ ਭਰਾ ਆਪਣੀਆਂ ਪਤਨੀਆਂ ਦੇ ਨਾਲ ਮਿਲ ਕੇ ਦੁੱਧ ਵਿੱਚੋਂ ਮੱਖੀ ਦੇ ਵਾਂਗ ਮੈਨੂੰ ਬਾਹਰ ਕੱਢ ਕੇ ਸੁੱਟ ਦੇਣਗੇ। ਕੋਈ ਕਦੋਂ ਤੱਕ ਸਹਿਣ ਕਰੂਗਾ? ਕਦੀ ਤਾਂ ਉਹ ਬੋਲੂਗਾ ਹੀ। ਬਿਲਕੁਲ ਸਹੀ ਕਿਹਾ ਤੂੰ ਪੁੱਤ, ਜਦੋਂ ਮੈਂ ਧੀ ਦੀ ਚੰਗੀ ਕਿਸਮਤ ਲਈ ਖੁਸ਼ ਹੋ ਸਕਦੀ ਹਾਂ ਤਾਂ ਬਹੂ ਦੀ ਕਿਸਮਤ ਚੰਗੀ ਬਣਾਉਣ ਦੀ ਤਾਂ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਆ। ਅਮਨ ਆਪਣੀ ਸੱਸ, ਦਿਓਰ ਤੇ ਨਨਾਣ ਦੀ ਗੱਲ ਸੁਣ ਕੇ ਮੁਸਕਰਾ ਰਹੀ ਸੀ ਕਿ ਮੇਰੇ ਵਰਗੇ ਨਨਾਣ ਤੇ ਦਿਓਰ ਰੱਬ ਸਾਰਿਆਂ ਨੂੰ ਦਵੇ। ਮੈਂ ਤਾਂ ਸਹੁਰੇ ਪਰਿਵਾਰ ਵਿੱਚ ਸਨਮਾਨ ਬਸ ਇਹਨਾਂ ਦੀ ਵਜ੍ਹਾ ਨਾਲ ਹੀ ਪਾਇਆ ਆ, ਇਹ ਨਾ ਹੁੰਦੇ ਤਾਂ ਪਤਾ ਨਹੀਂ ਮੇਰਾ ਕੀ ਹੁੰਦਾ।
ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।